ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰ ਵਾਲਿਓ, ਅੱਜ ਵਿਚਾਰ ਕਰਦੇ ਹਾਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਕਿੰਨੇ ਬਾਣੀਕਾਰ ਹਨ, ਕਿੰਨੇ ਮਹਾਂਪੁਰਖਾਂ ਦੀ ਬਾਣੀ ਹੈ ਅਤੇ ਕੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ 35 ਮਹਾਂਪੁਰਖਾਂ ਦੀ ਜੋਤ ਕਿਹਾ ਜਾ ਸਕਦਾ ਹੈ? ਇਸ ਵਿੱਚ ਪਾਠਕਾਂ ਦੀ ਰਾਏ ਮੰਗੀ ਗਈ ਹੈ। ਪਾਠਕ ਇਸ ਬਾਰੇ ਕੀ ਵਿਚਾਰ ਰੱਖਦੇ ਹਨ? ਰਹਿਤ ਮਰਿਆਦਾ ਬਣਾਉਣ ਵਾਲਿਆਂ ਨੇ ਜੋ ਸਿੱਖ ਦੀ ਤਾਰੀਫ ਲਿਖੀ, ਉਸ ਵਿੱਚ ਉਹਨਾਂ ਨੇ ਇਹ ਲਿਖਿਆ ਕਿ ਸਿੱਖ ਉਹ ਹੈ ਜੋ 10 ਗੁਰੂ ਸਾਹਿਬਾਨ ਦੀ ਬਾਣੀ ਤੇ ਸਿੱਖਿਆ ਤੇ ਨਿਸ਼ਚਾ ਰੱਖਦਾ ਹੈ। ਇਹ ਗੱਲ ਸੱਚ ਦੀ ਕਸਵੱਟੀ ਤੇ ਨਹੀਂ ਉਤਰਦੀ। ਦਸਾਂ ਪਾਤਸ਼ਾਹਾਂ ਦੀ ਬਾਣੀ ਨਹੀਂ ਹੈ। ਬਾਣੀ ਸਿਰਫ ਛੇ ਗੁਰੂ ਪਾਤਸ਼ਾਹਾਂ ਦੀ ਹੈ, ਜਿਹੜੀ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ। ਛੇਵੇਂ, ਸੱਤਵੇਂ, ਅੱਠਵੇਂ, 10ਵੇਂ ਪਾਤਸ਼ਾਹ ਦੀ ਬਾਣੀ ਨਹੀਂ। ਗੁਰੂ ਗ੍ਰੰਥ ਸਾਹਿਬ 'ਚ ਕੋਈ ਬਾਣੀ ਚਾਰ ਗੁਰੂ ਪਾਤਸ਼ਾਹਾਂ ਦੀ ਨਹੀਂ ਦਰਜ। ਤੋ ਕੇਵਲ ਤੇ ਕੇਵਲ ਛੇ ਗੁਰੂ ਪਾਤਸ਼ਾਹਾਂ ਦੀ ਬਾਣੀ ਹੈ। ਤੇ ਰਹਿਤ ਮਰਿਆਦਾ ਬਾਣੀ ਵਿਦਵਾਨਾਂ ਨੇ ਲਿਖਤਾ ਕਿ 10 ਗੁਰੂ ਸਾਹਿਬਾਨ ਦੀ ਬਾਣੀ ਤੇ ਸਿੱਖਿਆ ਤੇ ਵਿਸ਼ਵਾਸ ਰੱਖਦਾ ਹੈ। ਇਹਦਾ ਮਤਲਬ ਇਹ ਹੋਇਆ ਕਿ ਹੌਲੀ ਹੌਲੀ ਸਮਾਂ ਆਏਗਾ ਕਿ ਜਿਵੇਂ ਦਸਵੇਂ ਪਾਤਸ਼ਾਹ ਦੇ ਨਾਂ ਤੇ ਬਾਣੀ ਲਿਖ ਦਿੱਤੀ, ਇਸ ਤਰ੍ਹਾਂ ਬਾਕੀ ਗੁਰੂਆਂ ਪਾਤਸ਼ਾਹਾਂ ਦੇ ਨਾਂ ਤੇ ਵੀ ਇਹ ਰਚਨਾਵਾਂ ਕੱਚੀਆਂ ਹੋਂਦ ਵਿੱਚ ਆ ਸਕਦੀਆਂ, ਕਿਉਂਕਿ ਦਸਾਂ ਪਾਤਸ਼ਾਹਾਂ ਬਾਣੀ ਲਿਖਿਆ ਜਾ ਰਿਹਾ। ਤੋ ਬਾਣੀ ਕੇਵਲ ਛੇ ਗੁਰੂ ਪਾਤਸ਼ਾਹਾਂ ਦੀ ਹੈ, ਦਸਾਂ ਦੀ ਨਹੀਂ। ਤੇ ਇਹਦੇ ਨਾਲ ਹੀ ਅਰਦਾਸ ਬਣਾਉਣ ਵਾਲਿਆਂ ਨੇ ਪਾ ਦਿੱਤਾ ਕਿ ਦਸਾਂ ਗੁਰੂਆਂ ਦੀ ਜੋਤ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਹੁਣ ਦਸਾਂ ਪਾਤਸ਼ਾਹਾਂ ਦੀ ਤਾਂ ਬਾਣੀ ਗੁਰੂ ਗ੍ਰੰਥ ਸਾਹਿਬ 'ਚ ਹੈ ਹੀ ਨਹੀਂ। ਛੇ ਗੁਰੂ ਪਾਤਸ਼ਾਹਾਂ ਦੀ ਬਾਣੀ ਹੈ ਤੇ ਉਹ ਛੇ ਗੁਰੂ ਪਾਤਸ਼ਾਹ ਪਹਿਲੇ ਪੰਜ ਅਤੇ ਨੌਵੇਂ ਗੁਰੂ ਜੀ ਹਨ। ਇਹਨਾਂ ਤੋਂ ਬਿਨਾਂ 15 ਭਗਤ, ਉਹਨਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ, ਉਹਨਾਂ ਦੀ ਜੋਤ ਵੀ ਇੱਥੇ ਹੈ। ਇਹਨਾਂ 15 ਵਿੱਚ ਦੇ ਵਿੱਚ ਸ਼ਾਮਲ ਹਨ। ਉਹਨਾਂ ਭਗਤਾਂ ਵਿੱਚ ਫਰੀਦ ਜੀ, ਜੈਦੇਵ ਜੀ, ਭਗਤ ਤਰਲੋਚਨ ਜੀ, ਭਗਤ ਨਾਮਦੇਵ ਜੀ, ਇਸ ਤਰ੍ਹਾਂ ਸਧਨਾ ਜੀ, ਭਗਤ ਰਾਮਾਨੰਦ ਜੀ, ਭਗਤ ਰਵਿਦਾਸ ਜੀ, ਸੈਣ ਜੀ, ਕਬੀਰ ਜੀ, ਧੰਨਾ ਜੀ, ਭਗਤ ਪੀਪਾ ਜੀ, ਭਗਤ ਸੂਰਦਾਸ ਜੀ, ਭਗਤ ਭੀਖਣ ਜੀ, ਭਗਤ ਪਰਮਾਨੰਦ ਜੀ ਅਤੇ ਭਗਤ ਬੇਣੀ ਜੀ। ਇਹ ਭਗਤਾਂ ਦੀ ਸ਼੍ਰੇਣੀ ਹੈ, ਜਿਨ੍ਹਾਂ ਦੀ ਗਿਣਤੀ ਭਗਤਾਂ ਦੀ ਇੱਥੇ ਇਸ ਸ਼੍ਰੇਣੀ ਵਿੱਚ 15 ਹੈ। ਤੋ 15 ਭਗਤਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ, ਛੇ ਗੁਰੂ ਪਾਤਸ਼ਾਹਾਂ ਦੀ ਬਾਣੀ ਦੇ ਨਾਲ ਹੀ, ਤਾਂ ਇਹਨਾਂ 15 ਭਗਤਾਂ ਦੀ ਜੋਤ ਵੀ ਗੁਰੂ ਗ੍ਰੰਥ ਸਾਹਿਬ ਵਿੱਚ ਹੀ ਹੈ। ਜੇ ਛੇ ਗੁਰੂ ਪਾਤਸ਼ਾਹਾਂ ਦੀ ਜੋਤ ਗੁਰੂ ਗ੍ਰੰਥ ਸਾਹਿਬ 'ਚ ਹੈ, ਜੋਤ ਦਾ ਮਤਲਬ ਕੀ ਹੈ? ਜੋਤ ਦਾ ਮਤਲਬ ਹੈ ਪ੍ਰਕਾਸ਼, ਗਿਆਨ ਦਾ ਪ੍ਰਕਾਸ਼, ਸਿੱਖਿਆ। ਛੇ ਗੁਰੂ ਪਾਤਸ਼ਾਹਾਂ ਦੀ ਸਿੱਖਿਆ, ਜੋਤ, ਪ੍ਰਕਾਸ਼, ਗਿਆਨ ਦਾ ਚਾਨਣ ਗੁਰੂ ਗ੍ਰੰਥ ਸਾਹਿਬ ਵਿੱਚ ਹੈ। ਇਸੇ ਤਰ੍ਹਾਂ ਭਗਤਾਂ ਦੀ ਬਾਣੀ ਦਾ ਚਾਨਣ ਵੀ ਹੈ। ਇਸ ਤਰ੍ਹਾਂ ਹੀ ਗੁਰੂ ਪਾਤਸ਼ਾਹ ਦੇ ਤਿੰਨ ਗੁਰਸਿੱਖਾਂ ਦੀ ਬਾਣੀ ਵੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ। ਉਹਦੇ ਵਿੱਚ ਦੋ ਰਬਾਬੀ ਹਨ, ਭਾਈ ਸੱਤਾ ਤੇ ਭਾਈ ਬਲਵੰਡ ਜੀ, ਤੇ ਇੱਕ ਬਾਬਾ ਸੁੰਦਰ ਜੀ, ਉਹਨਾਂ ਦੀ ਬਾਣੀ ਹੈ। ਪੰਜ ਪੌੜੀਆਂ ਭਾਈ ਬਲਵੰਡ ਜੀ ਦੀਆਂ, ਤਿੰਨ ਪੌੜੀਆਂ ਭਾਈ ਸੱਤਾ ਜੀ ਦੀਆਂ ਤੇ ਛੇ ਬੰਦ ਜਿਹੜੇ ਆ ਉਹ ਬਾਬਾ ਸੁੰਦਰ ਜੀ ਨੇ ਲਿਖੇ ਆ। ਇਸ ਤੋਂ ਬਿਨਾਂ 11 ਭੱਟ ਵੀ ਹਨ, ਜਿਨ੍ਹਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਗੁਰੂ ਪਾਤਸ਼ਾਹ ਦੀ ਬਾਣੀ ਦੇ ਨਾਲ ਬਰਾਬਰ ਦਰਜ ਹੈ। ਉਹਨਾਂ ਵਿੱਚ ਭੱਟ ਕਲਸਾਰ ਜੀ, ਭੱਟ ਗਿਆਂਦ ਜੀ, ਭੱਟ ਭਿੱਖਾ ਜੀ, ਭੱਟ ਕੀਰਤ ਜੀ, ਭੱਟ ਮਥੁਰਾ ਜੀ, ਜਾਲਪ ਜੀ, ਸਾਲੇ ਜੀ, ਭਾਲੇ ਜੀ, ਭੱਟ ਬੱਲੇ ਜੀ, ਭੱਟ ਹਰੀਵੰਸ ਜੀ ਅਤੇ ਭੱਟ ਨੱਲੇ ਜੀ। ਤੋ ਇਹ ਜਿਹੜੇ ਮਹਾਂਪੁਰਸ਼ ਹਨ, ਇਹ ਭੱਟ ਜਿਹੜੇ ਹਨ, ਇਹਨਾਂ ਦੀ ਬਾਣੀ ਵੀ ਬਰਾਬਰ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ। ਮੱਥਾ ਟੇਕਿਆ ਜਾਂਦਾ ਹੈ ਇਹਨਾਂ 35 ਮਹਾਂਪੁਰਖਾਂ ਦੀ ਬਾਣੀ ਨੂੰ। ਤੇ ਜਦੋਂ ਅਰਦਾਸ ਦੀ ਗੱਲ ਆਉਂਦੀ ਹੈ ਤੇ ਅਰਦਾਸ ਵਿੱਚ ਲਿਖ ਦਿੱਤਾ ਕਿ ਦਸਾਂ ਪਾਤਸ਼ਾਹੀਆਂ ਜੋਤ ਦਾ ਧਿਆਨ ਧਰ ਕੇ ਬੋਲੋ ਜੀ। ਸੋ ਇਹਦਾ ਮਤਲਬ ਇਹ ਹੈ ਕਿ 15 ਭਗਤ ਵੀ ਬਾਹਰ ਰੱਖ ਦਿੱਤੇ, ਉਹਨਾਂ ਦੀ ਵੀ ਕੋਈ ਜੋਤ ਨਹੀਂ ਗੁਰੂ ਗ੍ਰੰਥ ਸਾਹਿਬ 'ਚ। 11 ਭੱਟ ਵੀ ਬਾਹਰ ਰੱਖਤੇ, ਇਹਨਾਂ ਦੀ ਵੀ ਕੋਈ ਜੋਤ ਨਹੀਂ ਗੁਰੂ ਗ੍ਰੰਥ ਸਾਹਿਬ 'ਚ। ਤੇ ਤਿੰਨ ਗੁਰੂ ਕੇ ਸਿੱਖ ਜਿਹੜੇ ਆ, ਇਹਨਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਜੀ ਦੇ, ਇਹਨਾਂ ਦੀ ਜੋਤ ਵੀ ਗੁਰੂ ਗ੍ਰੰਥ ਸਾਹਿਬ 'ਚ ਹੈ ਨਹੀਂ। ਇਸ ਦਾ ਮਤਲਬ ਇਹ ਹੋਇਆ ਤੇ ਜੋਤ ਦੇਖਣੀ ਤਾਂ ਫਿਰ ਛੇ ਗੁਰੂ ਪਾਤਸ਼ਾਹਾਂ ਦੀ ਜੋਤ ਜਿਹੜੀ ਹੈ, ਉਹ ਦਸਾਂ ਦੀ ਵੀ ਨਹੀਂ ਹੈ।
ਤੋ ਜੋਤ ਜਿਹੜੀ ਹੈ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਕਹਿੰਦੀ, ਸਭ ਮਹਿ ਜੋਤ ਜੋਤ ਹੈ ਸੋਇ, ਤਿਸ ਦੈ ਚਾਨਣੀ ਸਭ ਮਹਿ ਚਾਨਣ। ਜੇ ਜੋਤ ਸਾਰਿਆਂ ਵਿੱਚ ਹੈ ਤਾਂ ਇਹ ਭੱਟਾਂ ਵਿੱਚ ਵੀ ਸੀ, ਇਹ ਭਗਤਾਂ ਵਿੱਚ ਵੀ ਹੈ। ਇਹ ਤਿੰਨ ਗੁਰੂ ਸਾਹਿਬਾਨ, ਤਿੰਨ ਗੁਰਸਿੱਖ ਜਿਹੜੇ ਹਨ, ਗੁਰੂ ਪਾਤਸ਼ਾਹ ਦੇ ਸਿੱਖ, ਦੋ ਰਬਾਬੀ ਅਤੇ ਬਾਬਾ ਸੁੰਦਰ ਜੀ, ਇਹਨਾਂ ਦੀ ਜੋਤ ਵੀ ਹੈ। ਜੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਜਿਹੜੀ ਹੈ, ਛੇ ਗੁਰੂ ਪਾਤਸ਼ਾਹ ਬਾਣੀ ਜਿਹੜੀ ਹੈ, ਪ੍ਰਕਾਸ਼ ਹੈ, ਚਾਨਣ ਹੈ, ਉਪਦੇਸ਼ ਹੈ, ਉਹ ਜੋਤ ਹੈ, ਤਾਂ 15 ਭਗਤਾਂ ਦੀ ਬਾਣੀ ਉਹ ਵੀ ਜੋਤ ਹੈ। ਇਹ ਤਿੰਨਾਂ ਦੀ ਵੀ ਜੋਤ ਹੈ, 11 ਦੀ ਵੀ ਜੋਤ ਹੈ। ਸੋ ਇਹ 35 ਮਹਾਂਪੁਰਖ ਜਿਹੜੇ ਹਨ, ਇਹਨਾਂ ਦੀ ਜੋਤ ਨਹੀਂ ਮੰਨੀ ਜਾ ਸਕਦੀ ਗੁਰੂ ਗ੍ਰੰਥ ਸਾਹਿਬ ਵਿੱਚ, ਕਿਉਂਕਿ ਇਹਨਾਂ ਦੀ ਬਾਣੀ ਵੀ ਗਿਆਨ ਰੂਪ ਹੈ, ਇਹਨਾਂ ਦੀ ਬਾਣੀ ਵੀ ਉਪਦੇਸ਼ ਰੂਪ ਹੈ, ਲਾਈਟ ਹੈ। ਤੋ ਇਹ 35 ਮਹਾਂਪੁਰਖਾਂ ਦੀ ਜੋਤ ਨਹੀਂ ਕਿਹਾ ਜਾ ਸਕਦਾ ਗੁਰੂ ਗ੍ਰੰਥ ਸਾਹਿਬ ਜੀ ਨੂੰ। ਇਹ ਦਸਾਂ ਪਾਤਸ਼ਾਹੀਆਂ ਜੋਤ ਅਰਦਾਸ ਵਾਲਿਆਂ ਨੇ ਬਣਾ ਕੇ ਇੱਕ ਤਰ੍ਹਾਂ ਇਹ ਜਿੰਨੇ ਵੀ ਬਾਕੀ ਭਗਤ ਸਨ ਜਾਂ ਭੱਟ ਸਨ ਜਾਂ ਹੋਰ ਬਾਣੀਕਾਰ ਸਨ, ਉਹਨਾਂ ਨੂੰ ਇੱਕ ਤਰ੍ਹਾਂ ਵੱਖਰੇ ਕਰ ਦਿੱਤਾ ਗਿਆ, ਵੱਖਰੇ ਕਰ ਦਿੱਤਾ ਗਿਆ। ਹੁਣ ਲੋਕ ਜਿਹੜੇ ਉਹਨਾਂ ਦੇ ਪੈਰੋਕਾਰ ਹਨ, ਉਹ ਵੀ ਇਸ ਗੱਲ ਨੂੰ ਚੁੱਕਦੇ ਹਨ ਕਿ ਸਾਨੂੰ ਤਾਂ ਇੱਕ ਤਰ੍ਹਾਂ ਬਾਹਰ ਹੀ ਕਰ ਦਿੱਤਾ ਗਿਆ ਗੁਰੂ ਗ੍ਰੰਥ ਸਾਹਿਬ ਵਿੱਚੋਂ, ਤੇ ਦਸਾਂ ਪਾਤਸ਼ਾਹੀਆਂ ਦੀ ਜੋਤ ਬਣਾ ਦਿੱਤਾ ਗਿਆ, ਬਾਕੀ ਸਾਰੇ ਭਗਤਾਂ ਨੂੰ ਉਹਨਾਂ ਦੀ ਕੋਈ ਜੋਤ ਨਹੀਂ। ਇਹਦਾ ਮਤਲਬ ਉਹਨਾਂ ਦੀ ਕੋਈ ਜੋਤ ਨਹੀਂ, 11 ਭੱਟਾਂ ਦੀ ਕੋਈ ਜੋਤ ਨਹੀਂ, ਤਿੰਨ ਗੁਰਸਿੱਖਾਂ ਦੀ ਬਾਣੀ ਉਹਨਾਂ ਦੀ ਕੋਈ ਜੋਤ ਨਹੀਂ। ਸੋ ਇਹ ਗੱਲਾਂ ਜਿਹੜੀਆਂ ਇਹ ਸਾਡੇ ਬੰਦਿਆਂ ਨੇ ਬਣਾਈਆਂ ਇੱਦਾਂ ਦੀਆਂ ਇਕੱਠੇ ਹੋ ਕੇ, ਤੇ ਇਹਨਾਂ ਵਿੱਚ ਕੀ ਨੁਕਸ ਰਹਿ ਗਿਆ, ਕਿੱਥੇ ਸੁਧਾਰ ਹੋਣਾ ਚਾਹੀਦਾ, ਇਸ ਗੱਲ ਦੀ ਖੋਜ ਦੀ ਲੋੜ ਹੈ, ਇਸ ਗੱਲ ਨੂੰ ਵਿਚਾਰਨ ਦੀ ਲੋੜ ਹੈ ਕਿ ਗੁਰੂ ਗ੍ਰੰਥ ਸਾਹਿਬ ਵਿੱਚ ਦਸਾਂ ਪਾਤਸ਼ਾਹਾਂ ਦੀ ਬਾਣੀ ਨਹੀਂ ਹੈ, ਸਿਰਫ ਛੇਆਂ ਦੀ ਬਾਣੀ ਹੈ। ਤੇ ਦਸਾਂ ਪਾਤਸ਼ਾਹਾਂ ਜੋਤ ਕਿਉਂ ਕਿਹਾ ਜਾ ਰਿਹਾ ਹੈ? ਤੇ ਬਾਕੀ ਜਿਹੜੇ ਹੋਰ 29 ਬਾਣੀਕਾਰ ਹਨ, ਉਹਨਾਂ ਦੀ ਜੋਤ ਕਿੱਥੇ ਗਈ? ਇਹਦਾ ਮਤਲਬ ਉਹਨਾਂ ਦੀ ਜੋਤ ਗੁਰੂ ਗ੍ਰੰਥ ਸਾਹਿਬ 'ਚ ਹੈ ਨਹੀਂ। ਸੋ ਪਿਆਰਿਓ, ਇਹ ਸਾਰੇ ਬਾਣੀਕਾਰਾਂ ਦੀ ਬਾਣੀ ਜਿਨ੍ਹਾਂ ਦੀ ਦਰਜ ਹੈ, ਗੁਰੂ ਪਾਤਸ਼ਾਹ ਨੇ ਪ੍ਰਵਾਨ ਕੀਤੀ ਤੇ ਆਪਣੀ ਬਾਣੀ ਦੇ ਬਰਾਬਰ ਦਰਜਾ ਦਿੱਤਾ, ਗੁਰਿਆਈ ਬਖਸ਼ਿਸ਼ ਕੀਤੀ, ਤਾਂ ਇਹਦਾ ਮਤਲਬ ਹੈ ਇਹ 35 ਮਹਾਂਪੁਰਖਾਂ ਦੀ ਜੋਤ ਹੈ।
ਤੋ ਜਿਹੜੇ ਪਾਠਕ ਸੱਜਣ ਹਨ, ਉਹਨਾਂ ਦੀ ਰਾਏ ਜਿਹੜੀ ਹੈ ਉਹ ਕੀ ਹੈ, ਇਸ ਬਾਰੇ ਉਹ ਆਪਣੀ ਰਾਏ ਜਿਹੜੀ ਉਹ ਨਾਲ ਲਿਖ ਸਕਦੇ ਹਨ, ਤਾਂ ਕਿ ਇਹ ਗੱਲ ਜਿਹੜੀ ਹੈ ਉਹ ਸਪਸ਼ਟ ਹੋਵੇ ਕਿ ਕੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨੂੰ 35 ਮਹਾਂਪੁਰਖਾਂ ਦੀ ਜੋਤ ਕਿਹਾ ਜਾ ਸਕਦਾ ਹੈ। ਮਹਾਂਪੁਰਖ ਦਾ ਮਤਲਬ ਹੈ 35 ਬਾਣੀਕਾਰ, ਜਿਹਨਾਂ ਦੀ ਬਾਣੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ। ਇੱਥੇ ਆਪਾਂ ਸਮਾਪਤੀ ਕਰਦੇ ਹਾਂ, ਫਿਰ ਮਿਲਾਂਗੇ ਕਿਸੇ ਹੋਰ ਵੀਡੀਓ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।